ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਵੀਡੀਓ ਦੇਖਣ ਲਈ। ਤੇ ਕੱਲ ਬਹੁਤ ਕਮੈਂਟ ਆਏ ਸੀ ਦੁਕਾਨ ਦੇ, ਤੇ ਆਪਾਂ ਦੁਕਾਨ ਵੀ ਦਿਖਾਤੀ ਸੀਗੀ। ਚਲੋ, ਤੇ ਬੀਬੀ ਲੈਸਾਂ ਨੂੰ ਹਨਾ ਚੰਗੀ ਤਰ੍ਹਾਂ ਵੱਟ ਰਹੀ ਹੈਗੀ।
ਠੀਕ ਕਰਦੀ ਆ, ਠੀਕ ਉਲਝੀਆਂ ਜਿਹੀਆਂ।
ਠੀਕ ਕਰਕੇ ਵਧੀਆ ਬਣਾ ਕੇ, ਫਿਰ ਨਹੀਂ ਉਲਝ ਜਾਂਦੀਆਂ ਨੇਗੀਆਂ ਜੀ, ਤੇ ਫਿਰ ਲੱਭਣ ਚ ਔਖਾ ਹੁੰਦਾ ਗਾ। ਤੇ ਹੁਣ ਆਪਾਂ ਇਹ ਹਨਾ ਸਿੱਧੀਆਂ ਕਰਕੇ ਚਿੰਦਾਂਗੇ, ਤੇ ਫਿਰ ਜਿਹਨੇ ਜਿਹੜੀ ਲੈਣੀ ਹੋਊਗੀ ਤੇ ਉਹ ਲੈ ਜੂਗਾ। ਆਹ ਤੁਹਾਨੂੰ ਦਿਖਾਉਂਦੇ ਆ ਬੀਬੀ।
ਹਾਂ ਪੁੱਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਮੇਰੇ ਧੀਆਂ ਪੁੱਤ ਠੀਕ ਹੋਣਗੇ। ਵਾਹਿਗੁਰੂ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋਵੋਗੇ ਪੁੱਤ। ਕੱਲ੍ਹ ਵਾਲੀ ਵੀਡੀਓ 'ਚ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੇ, ਸਾਨੂੰ ਚੰਗਾ ਸੁਝਾਅ ਦਿੱਤਾ। ਅਸੀਂ ਬਹੁਤ ਖੁਸ਼ ਹੋਏ ਤੁਹਾਡੇ ਕਮੈਂਟ ਦੇਖ ਕੇ, ਸਾਨੂੰ ਚੰਗੇ ਸੁਝਾਅ ਦੇਖ ਕੇ। ਤੇ ਸਾਰੇ ਮੇਰੇ ਧੀਆਂ ਪੁੱਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੂੰ ਰੱਬ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਇਹ ਨੀਤੂ ਮੇਰੇ ਮੂਹਰੇ ਕਰ ਗਈ ਲੈਸ ਢੇਰੀ, ਕਹਿੰਦੀ ਬੀਬੀ ਇਹਨੂੰ ਤੂੰ ਠੀਕ ਕਰ ਦੇ। ਅੱਜ ਦੋ ਤਿੰਨ ਜਣੀਆਂ ਸੂਟ ਤੇ ਲਾਉਣ ਨੂੰ ਲੈ ਕੇ ਗਈਆਂ ਤੀਆਂ। ਆਹ ਗੋਡਿਆਂ ਲੈਸ ਲੈਤੀ ਇਹਨਾਂ ਨੇ, ਐ ਲਾਉਣ ਨੂੰ ਇਹ ਲਾ ਕੇ ਲੈਂਦੀਆਂ ਨੇ। ਕੋਈ ਆਹ ਵਾਲੀ ਲਾ ਲੈਂਦਾ, ਕੋਈ ਕਿਵੇਂ, ਜਿਵੇਂ ਅਗਲੇ ਨੂੰ ਫਿੱਟ ਹੁੰਦੀ ਆ ਸੂਟ ਤੇ ਐ ਲਾ ਕੇ ਘੇਰੇ ਤੇ ਲੱਗ ਜਾਂਦੀ ਹੈ, ਬਾਹਾਂ ਤੇ ਲੱਗ ਜਾਂਦੀ ਹੈ, ਕਢਾਈ ਵਾਂਗੂ ਲੱਗਦਾ ਫਿਰ।
ਪੈਚ ਲੱਗ ਜਾਂਦਾ।
ਤੇ ਹੁਣ ਆਪਾਂ ਇਹਨਾਂ ਨੂੰ ਠੀਕ ਕਰਦੇ ਆ ਪੁੱਤ, ਨਾਲੇ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ। ਉਧਰ ਕੱਲ ਦਾ ਤੁਹਾਨੂੰ ਪਤਾ ਹੀ ਹੈ, ਆਪਣੇ ਬਾਲਿਆਂ ਦਾ ਕੰਮ ਬਹੁਤ ਜ਼ਿਆਦਾ ਵਧਿਆ ਪਿਆ। ਅੱਜ ਸਿਰੇ ਚੜੂਗਾ ਇਹ, ਐਡਾ ਵੱਡਾ ਪਹਾੜ ਬਣ ਗਿਆ। ਦੋ ਖਾਨ ਜਮਾ ਫਰਸ਼ ਪੱਟਿਆ ਤਾਹਾਂ ਤੋਂ, ਫਿਰ ਬਾਲੇ ਇੱਟਾਂ ਚੱਕੀਆਂ ਉਤਲੀਆਂ, ਫਿਰ ਮਿੱਟੀ ਪਰਾਂ ਕਰੀ, ਫਿਰ ਉਹਦੇ ਆਪਣੇ ਬਾਲਿਆਂ ਵਾਲੀਆਂ ਇੱਟਾਂ ਚੱਕੀਆਂ। ਚਾਰ ਪੰਜ ਵਾਰੀ ਹੱਥ ਤਾਂ ਢਾਉਣ ਤੇ ਲੱਗਿਆ, ਚਾਰ ਪੰਜ ਵਾਰੀ ਹੱਥ ਫਿਰੇ ਅੱਜ ਪਾਉਣ ਤੇ। ਅੱਜ ਨੇਤਰੇ ਕੰਮ ਚੜੂਗਾ। ਨਾਲੇ ਦੇਖ ਲੈ ਇੰਨੀ ਕਰੜੀ ਧੁੱਪ ਆ ਕੋਠੇ ਤੇ, ਖੇਤਾਂ 'ਚ ਉੱਧਰ ਸੁਹਾਤ ਆ ਆਪਣੀ, ਮੁੜਕੋ ਮੁੜਕੀ ਰੰਗ ਵੱਟ ਗਿਆ ਕੱਲ੍ਹ ਦਾ ਉਹਨਾਂ ਦਾ ਧੁੱਪ 'ਚ। ਤੇ ਪੁੱਤ ਜਦੋਂ ਕੋਈ ਕੰਮ ਖਰਾਬ ਹੋ ਜਾਏ ਉਦੋਂ ਪਤਾ ਨਹੀਂ ਲੱਗਦਾ ਹਨਾ। ਸਿਉਂਕ ਪੈਂਦੀ ਆ ਆਪਣੇ ਜ਼ਿਆਦੇ, ਜ਼ਿਆਦੇ ਸਿਉਂਕ ਪੈਂਦੀ ਆ ਫਿਰ ਆਪਣੇ, ਫਿਰ ਐਂ ਕੰਮ ਖਰਾਬ ਹੋ ਜਾਂਦਾ। ਬਾਹਲੀ ਸਿਉਂਕ ਲੱਗਦੀ ਆ ਸਾਡੇ ਤਾਂ। ਸਿਉਂਕ ਬਾਰੇ ਤੁਸੀਂ ਦੱਸੋ ਵੀ ਅਸੀਂ ਕੀ ਇਲਾਜ ਕਰੀਏ। ਤਖਤੇ ਅਸੀਂ ਤਾਂ ਸਾਰੇ ਹੁਣ ਲੋਹੇ ਦੇ ਲਵਾਏ ਨੇ, ਸਾਰੇ ਨੂੰ ਸਿਉਂਕ ਲੱਗ ਗਈ ਇਹਨਾਂ ਦਾ। ਢਾਹ ਭੰਨ ਕਰਕੇ ਉਦੋਂ 2-3 ਸਾਲ ਹੋ ਗਏ ਉਦੋਂ ਲਵਾਏ ਤੇ ਬਾਹਲੀ ਮੁਸ਼ਕਲ ਨਾਲ ਇਹਨਾਂ ਦੀ ਢਾਹ ਭੰਨ ਕਰੀ ਬੁਰੇ ਹਾਲਾਂ ਨਾਲ। ਸਿਉਂਕ ਦਾ ਤਾਂ ਬਾਹਲਾ ਹੀ ਸਾਨੂੰ ਔਖਾ ਗਾ, ਬਾਹਲੀ ਸਿਉਂਕ ਲੱਗਦੀ ਹੈ। ਜਦੋਂ ਜਦੋਂ ਹੁੰਦਾ ਸਾਉਣ ਦਾ ਮਹੀਨਾ ਨਾ, ਬੱਦਲ ਜਾ ਹੁੰਦਾ, ਝੜ ਜਾ ਹੁੰਦਾ, ਐ ਨਿਕਲ ਆਉਂਦੀ ਅੰਦਰੋਂ, ਫਿਰ ਲਾਈਟਾਂ ਭਰ ਜਾਂਦੀਆਂ ਨੇ, ਅਸੀਂ ਲਾਈਟ
ਆਹ ਲੈਸ ਆ, ਜਿਵੇਂ ਆਪਾਂ ਇਦਾਂ ਦੇ ਨਾਲ ਬਲੂ ਸੂਟ ਲੈ ਲਈਏ, ਡਾਰਕ ਬਲੂ, ਤੇ ਇਹਦੇ ਉੱਤੇ ਲਾ ਦਈਏ ਪੈਚ ਵਾਂਗੂ, ਜਿਵੇਂ ਇਹ ਜਮਾ ਇੱਕਦਮ ਕਢਾਈ ਲੱਗੂਗੀ ਤੇ ਉੱਤੇ ਇਹਦੇ ਹੈਂਡ ਵਰਕ ਹੋਇਆ ਵਿਆ ਹੈਗਾ। ਤੇ ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਲੈਸਾਂ ਨੇ, ਇਹ ਕੱਲ ਦਿਖਾਉਣੀਆਂ ਭੁੱਲ ਗਈ ਮੈਂ। ਜਿੱਦਾਂ ਕਿ ਇਹ ਆਹ ਦੇਖੋ ਜੀ ਲੈਸਾਂ ਆਪਣੇ ਕੋਲੇ। ਆ ਬੀਬੀ ਕੁਛ ਸੈੱਟ ਕਰ ਰਹੀ ਹੈ। ਆਹ ਦੇਖੋ ਜੀ, ਵਿੱਚ ਰੰਗ ਬਰੰਗੀਆਂ ਨੇਗੀਆਂ ਆਪਣੇ ਕੋਲੇ ਲੈਸਾਂ ਤੇ ਕੁਛ ਇਦਾਂ ਦੀਆਂ ਨੇਗੀਆਂ। ਆਪਣੇ ਕੋਲੇ ਜ਼ਿਆਦਾ ਰੰਗ ਬਰੰਗੀਆਂ ਹੀ ਨਹੀਂ ਹੈ, ਕਿਉਂਕਿ ਜਿੱਦਾਂ ਕੋਈ ਵੀ ਸੂਟ ਆ ਨਾ, ਗੋਲਡਨ ਚੱਲ ਜਾਂਦੀ ਹੈਗੀ। ਤੇ ਬੀਬੀ ਨੇ ਸਾਰੀਆਂ ਇੱਕ ਤੇ ਲਪੇਟੀਆਂ ਪਈਆਂ ਨੇਗੀਆਂ ਤੇ ਆਪਾਂ ਸੈੱਟ ਕਰ ਕਰਕੇ ਰੱਖਾਂਗੇ। ਤੇ ਆਹ ਦੇਖੋ ਜੀ, ਆਹ ਮੈਨੂੰ ਰੰਗ ਬਹੁਤ ਵਧੀਆ ਲੱਗਿਆ, ਆਹ ਵਾਲਾ ਜਿਹੜਾ ਲੈਸ ਦਾ ਡਿਜ਼ਾਈਨ ਹੈਗਾ। ਇੱਕ ਇਹਦੇ ਨਾਲ ਦਾ ਆਹ ਸੀਗਾ ਬਲੂ ਕਲਰ ਦਾ, ਤੇ ਮੈਨੂੰ ਬਹੁਤ ਸੋਹਣੇ ਲੱਗਦੇ ਨੇ ਇਦਾਂ ਦੇ ਰੰਗ ਡਾਰਕ।
ਸੂਟਾਂ ਤੇ ਲਾਉਣਾ ਹੋਵੇ ਜਾਂ ਨੀਵੇਂ ਨੂਵੇਂ ਕਰਨੇ ਹੋਣ।
ਹਾਂਜੀ, ਜਿੱਦਾਂ ਕਿ ਹਾਂ।
ਤੇ ਕਈ ਵਾਰ ਸੁੰਗੜ ਜਾਂਦੇ ਨੇ, ਜਦੋਂ ਨੀਵੇਂ ਨੂਵੇਂ ਕਰਨੇ ਹੋਣ ਪੁੱਤ, ਨਾਲ ਦਾ ਸਮਝ ਲੈ ਕੇ ਆਪਾਂ ਰੰਗ ਇਹਦੇ ਨਾਲ ਸੂਟ ਨੀਵੇਂ ਕਰ ਸਕਦੇ।
ਆਹ ਦੇਖੋ ਜੀ, ਜਿਵੇਂ ਹਾਂ, ਕੋਈ ਵੀ ਇਹਦੇ ਕਿੰਨੇ ਰੰਗ ਨੇ ਇਹਦੇ ਚ।
ਬੇਕਾਰ ਕੱਪੜਾ ਕਰਕੇ ਕੋਈ ਨਾ ਸਿੱਟੋ।
ਦੇਖੋ ਜੀ।
ਲੈਸ ਲਾ ਕੇ ਉਹਨੂੰ ਨੀਵਾਂ ਕਰੋ ਖੋਲ ਕੇ। ਬੇਕਾਰ ਮਹਿੰਗੇ ਸੂਟ ਹੁੰਦੇ, ਨਾਲ ਦੇ ਰੰਗ ਮਿਲਾ ਕੇ ਨੀਵੇਂ ਕਰ ਕਰ ਤੁਸੀਂ ਸੋਹਣੇ ਸੋਹਣੇ ਸੂਟ ਪਾਓ ਲੈਸ ਲਾ ਕੇ ਕਰਕੇ, ਹਨਾ? ਠੀਕ ਹੈ ਨਾ ਪੁੱਤ? ਮਹਿੰਗਾਈ ਵਾਲੀ ਹੈ ਤੇ ਮੈਨੂੰ ਪਤਾ ਵੀ ਜਿਹੜੇ ਲਾਉਣ ਵਾਲੇ ਸੂਟ ਹੁੰਦੇ ਨੇ।
ਜੀ, ਜਿਵੇਂ ਆਪਣੇ ਕੋਲੇ ਕੋਈ ਸੂਟ ਪਿਆ ਹੋਵੇ, ਉਹਦੇ ਉੱਤੇ ਆਪਾਂ ਵਿੱਚ ਡਿਜ਼ਾਈਨ ਪਾ ਕੇ ਫਲਾਵਰਸ ਵਾਲੀ ਲੈਸ ਲਾ ਸਕਦੇ ਆਂਗੇ। ਮੇਰਾ ਨਾ ਜੀ ਦਮ ਚੜਿਆ ਪਿਆ, ਉਹ ਸਬਜ਼ੀ ਵਾਲਾ ਭਾਈ ਲੰਘ ਗਿਆ, ਉਹਦੇ ਪੈਸੇ ਦੇਣੇ ਸੀਗੇ।
ਨੀ ਤੂੰ ਭੱਜੀ।
ਹੁਣ ਦੇ ਕੇ ਆਈ ਆ।
ਪਹਿਲਾਂ ਸਭ ਉਦੋਂ ਟੁੱਟੇ ਨਹੀਂ ਤੇ ਉਹ ਕਹਿੰਦਾ ਫੇਰ ਦੇ ਦੇ ਭਾਈ।
ਤੇ ਆਹ ਰੰਗ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਸਾਰੇ ਰੰਗ ਆ ਗਏ ਸੂਟ ਦੇ ਵਿੱਚ। ਇਹ ਜਿੰਨਾ ਮਰਜ਼ੀ ਮੈਚਿੰਗ ਕਰ ਲਓ।
ਦੇਖੋ ਭਾਈ, ਲੈਸਾਂ ਹੋ ਜਾਂਦੇ ਨੇ ਖਰਾਬ, ਹੱਥ ਵੱਜ ਵੱਜ ਕੇ ਖਰਾਬ ਹੋ ਜਾਂਦੇ ਨੇ।
ਆਹ ਦੇਖੋ ਕਿੰਨੀਆਂ ਵਧੀਆ।
ਲੈਣੀ ਵਾਲੇ ਨੇ ਸੂਟ ਨਾ ਹੁੰਦੀ ਹੈ ਮਲਾ ਮਲੂ ਕੇ ਜੇ ਫਿਰ ਐ ਕਰਕੇ ਖਰਾਬ ਹੋ
ਇਹ ਜੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਗਾ, ਪਰ ਧਾਗੇ ਦਾ ਕੰਮ ਤਾਂ ਮਸ਼ੀਨ ਨਾਲ ਕੀਤਾ ਗਾ। ਆ ਜਿਹੜੇ ਆਹ ਲੱਗੇ ਹੋਏ ਨੇ ਨਾ ਚਾਮਸ ਇਹਦੇ ਉੱਤੇ, ਇਹ ਹੈਂਡ ਵਰਕ ਦਾ ਕੰਮ ਹੈਗਾ। ਤੇ ਆਹ ਦੇਖੋ ਜੀ, ਇਹ ਵੀ ਮਸ਼ੀਨ ਵਰਕ ਹੈਗਾ। ਇਹ ਵੀ ਚਾਮਸ ਇਹਦੇ ਮਸ਼ੀਨ ਵਰਕ ਨੇਗੇ ਤੇ ਇਹ ਵੀ ਬਹੁਤ ਵਧੀਆ ਲੱਗਿਆ ਮੈਨੂੰ।
ਪੈਸੇ ਵੀ ਗਿਣੇ ਨੇ।
ਬੀਬੀ ਗਿਣ ਰਹੀ ਆ ਪੈਸੇ।
ਆ ਗਏ ਲੀਲੇ ਲੀਲੇ ਲੋਟ। ਸੂਟ ਲੈ ਕੇ ਗਈ ਸੀ ਵਿਚਾਰੀ ਦੋ ਵਿਆਹ ਖਾਤਰ, ਸਾਡੀ ਗਵਾਂਢਣ ਬੰਸੋ, ਤੇ ਉਹ ਪੈਸੇ ਦੇ ਕੇ ਗਈ ਆ।
ਬੀਬੀ ਦਾ ਚਾਅ ਨਹੀਂ ਚੱਕਿਆ ਜਾਂਦਾ ਵੀ ਮੇਰੇ ਪੈਸੇ ਆਏ ਆ।
ਤੇ 500-500 ਦੇ ਦੋ ਲੈ ਕੇ ਗਈ ਸੀ ਦੋ ਸੂਟ। ਅੱਜ ਵਿਚਾਰੀ ਪੈਸੇ ਦੇ ਗਈ, ਕਹਿੰਦੀ ਮੈਂ ਉਹ ਕਰੂੰਗੀ ਭੈਣੇ, ਫੇਰ ਦੇਊਂਗੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਤੇ ਲੋਟ ਉਹਨੂੰ ਸਬਜ਼ੀ ਵਾਲੇ ਨੂੰ ਤੜਾ ਲਿਆ। ਹਾਂ ਤਾਂ ਠੀਕ ਆ। ਉਹ ਕਿੱਧਰ ਗਿਆ 50 ਦਾ ਲੋਟ?
ਆ ਸੀਗਾ।
ਨੀਤੂ ਆਇਆ ਸੀ। ਇਹ 50 ਦੇ ਲੋਟ ਦੀ ਸਬਜ਼ੀ ਲਿਆਂਦੀ ਆਪਾਂ, 1000 ਰੁਪਇਆ ਆਇਆ ਸੀਗਾ, ਰਹਿ ਗਿਆ ਹੁਣ 950। ਚੱਲ ਇਧਰੋਂ ਆਏ ਇੱਧਰ ਡੰਗ ਲੱਗ ਗਿਆ।
ਲੈਸ ਡਿੱਗ ਗਈ ਬੀਬੀ, ਲੈਸ ਡਿੱਗ ਗਈ। ਤੇ ਜੀ ਕੌਨਫੀਡੈਂਸ ਬੰਦੇ ਨੂੰ ਕਦੇ ਵੀ ਨਹੀਂ ਮਾਰਦਾ ਹੈਗਾ। ਤੇ ਕਮੈਂਟ ਆਏ ਸੀ ਨੀਤੂ ਤੁਹਾਡਾ ਕੋਲੇ ਵਧੀਆ ਕੌਨਫੀਡੈਂਸ ਹੈਗਾ। ਕੌਨਫੀਡੈਂਸ ਜੀ ਇੱਕ ਇਹੋ ਜਿਹੇ ਬੰਦੇ ਕੋਲੇ ਹੁੰਦਾ ਜਿਹੜਾ ਕਦੇ ਵੀ ਘਬਰਾਵੇ ਨਾ, ਕਦੇ ਵੀ। ਤੇ ਕਦੇ ਕਦੇ ਤਾਂ ਹਨਾ ਐ ਹੁੰਦਾ ਵੀ ਆਪਾਂ ਨੂੰ ਸੰਗ ਲੱਗਦੀ ਆ, ਪਰ ਸੰਗ ਨੂੰ ਐ ਤੁਸੀਂ ਬਣਾਓ ਵੀ ਮੈਨੂੰ ਕਿਤੇ ਸੰਗ ਨਾ ਲੱਗੇ। ਤੇ ਤੁਸੀਂ ਇੰਨਾ ਕੌਨਫੀਡੈਂਸ, ਮਤਲਬ ਤੁਸੀਂ ਇਕੱਲੇ ਬੋਲਿਆ ਕਰੋ। ਜਿਹੜਾ ਮੈਂ ਨਾ ਮਤਲਬ ਪਹਿਲਾਂ ਪਹਿਲਾਂ ਜਦੋਂ ਆਪਾਂ ਵਲੌਗ ਬਣਾਉਂਦੇ ਸੀਗੇ, ਉਦੋਂ ਨਾ ਮੈਨੂੰ ਸੰਗ ਲੱਗਦੀ ਹੁੰਦੀ ਸੀ ਜਦੋਂ ਮੈਂ ਵਲੌਗ ਬਣਾਉਂਦੀ ਹੁੰਦੀ ਸੀਗੀ। ਤੇ ਉਦੋਂ ਸਕੂਲ 'ਚ ਵੀ ਕਹਿੰਦੇ ਸੀਗੇ ਮੇਰੇ ਫਰੈਂਡਸ ਵੀ ਤੇਰੇ 'ਚ ਹਨਾ ਵੀ ਤੂੰ ਬੋਲਦੀ ਹੈਗੀ, ਮਤਲਬ ਮੈਨੂੰ ਉਦੋਂ ਸੰਗ ਲੱਗਦੀ ਸੀ ਉਹ ਟਾਈਮ 'ਚ। ਤੇ ਹੁਣ ਮੈਨੂੰ ਇੰਨਾ ਕੌਨਫੀਡੈਂਸ ਆਇਆ ਨਾ, ਜਿਵੇਂ ਹੁਣ ਮੇਰੇ ਫਰੈਂਡਸ ਕਹਿੰਦੀਆਂ ਨੇਗੀਆਂ ਵੀ ਤੇਰੇ ਕੋਲ ਕਿੰਨਾ ਕੌਨਫੀਡੈਂਸ ਹੈਗਾ, ਤੇ ਮੈਂ ਕਹਿੰਦੀ ਹਾਂ ਕੌਨਫੀਡੈਂਸ ਇਹ ਮਿਲਦਾ ਨਹੀਂਗਾ, ਬਣਾਉਣਾ ਪੈਂਦਾ ਹੈਗਾ। ਤੇ ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਕੌਨਫੀਡੈਂਸ ਆਪਣੇ ਕੋਲੇ ਆਊਗਾ, ਸਾਰੀਆਂ ਜਿੱਤਾਂ ਆਪਣੇ ਕੋਲੇ ਆਉਣਗੀਆਂ। ਤੇ ਐਂ ਤਾਂ ਜੀ ਬੰਦਾ ਹਨਾ ਆਪਾਂ ਸੋਚੀਏ ਵੀ ਮੈਂ ਬੈਠਾਂਗਾ ਵੀ ਸਾਰੀਆਂ ਚੀਜ਼ਾਂ ਮੇਰੇ ਕੋਲੇ ਆ ਜਾਣ, ਐਂ ਤਾਂ ਜੀ ਆਉਂਦੀਆਂ ਨਹੀਂ ਗੀਆਂ, ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਆਉਣਗੀਆਂ। ਤੇ ਇੱਕ ਮੇਰਾ
ਤੁਹਾਨੂੰ ਦੱਸਦੀ ਆ ਵੀ ਮੈਂ ਆਪਾਂ ਅੱਜ ਵੇਚਤੀ ਪੁੱਤ, ਤੇ ਗਾਹਾਂ ਅਗਲੇ ਨੂੰ ਵਾਧਾ ਕਰੇ। ਸੀਮਾ ਮਹੀਨਾ ਲੱਗਣ ਵਾਲਾ ਤੀ, ਪਤਾ ਨਹੀਂ ਲੱਗ ਗਿਆ ਤੀ ਇੰਨਾ ਕੁ ਤਰਸੇਮ ਨੂੰ ਪਤਾ, ਪਤਾ ਨਹੀਂ ਕੱਲ ਜਾਂ ਲੱਗ ਗਿਆ ਤੀ, ਪਤਾ ਨਹੀਂ ਅੱਜ ਲੱਗਣਾ। ਤੇ ਦੁੱਧ ਦਿੰਦੀ ਤੀ 6 ਲੀਟਰ। ਥੋੜ੍ਹੀ ਜਿਹੀ ਮੇਰੇ ਹੱਥ ਪਈ ਹੋਈ ਤੀ ਸਵੇਰੇ, ਉਹਨਾਂ ਨੂੰ ਕੁਛ ਨਹੀਂ ਕਿਹਾ ਵਿਚਾਰਿਆਂ ਨੂੰ। ਤੇ ਚੋ ਕੇ ਪਾਸ ਕਰਕੇ ਅਸੀਂ ਕੈਨੀ ਚ ਦੁੱਧ ਪਾਤਾ, ਮੌਜੋਂ ਦੇ ਲੈ ਗਏ ਵਿਚਾਰੇ। ਮਹਾਰਾਜ ਉਹਨੂੰ ਵਾਧਾ ਕਰੇ ਸੱਚੇ ਪਾਤਸ਼ਾਹ। ਉਹ ਕਹਿੰਦੇ ਬੇਬੇ ਅਸੀਂ ਚੱਲ ਨਾਲੇ ਸੂਣ ਵਾਲੀ ਆ, ਸਾਡੇ ਮਹੀਨਾ ਕਰਨਾ ਲੰਘਾ ਦੂਗੀ ਦੁੱਧ ਦਾ, ਐ ਨਹੀਂ ਪਤਾ। ਮੈਂ ਕਿਹਾ ਭਾਈ ਦੋ ਲੰਘਾ ਦੇ ਹਨਾ, ਪਸ਼ੂ ਤਾਂ ਟੀਕੇ ਦਾ। ਤੇ ਸਵੇਰੇ ਵਿਚਾਰਿਆਂ ਨੂੰ ਕੁਛ ਨਹੀਂ ਕਿਹਾ, ਕੱਟਾ ਛੱਡ ਕੇ ਮੈਂ ਥਣ ਧੋ ਕੇ ਦੇ ਤੇ ਚੱਲ ਉਹਨੂੰ ਭਾਈ ਨੇ ਚੋ ਲਈ। ਕਹਿੰਦਾ ਮਾਤਾ ਓਕੇ ਆ ਕੰਮ ਚੰਗਾ। ਮੈਂ ਕਿਹਾ ਭਾਈ ਤੈਨੂੰ ਵਾਧਾ ਕਰੇ। ਤੇ ਬਾਅਦ ਚ ਉਹ ਭੁੰਡੀ ਲਿਆ ਕੇ ਚੜਾ ਕੇ ਲੈ ਗਏ। ਤੇ ਹੁਣ ਤਰਸੇਮ ਮੈਂ ਕਹਿੰਦੀ ਆਪਣੀ ਵੀ ਆਹ ਮੈਂਸ ਵੀ ਤੋਕੜ ਹੋ ਗਈ ਬੀਬੀ, ਉਹ ਵੀ ਤੋਕੜ ਹੋ ਗਈ, ਇਹ ਵੀ ਗੱਭਣ ਹੈ ਆਪਣੀ, ਤੇ ਆਪਾਂ ਗਾਂ ਹੀ ਲੈਣੀ ਆ। ਜੇ ਇੱਥੇ ਨੇੜੇ ਤੇੜੇ ਹੈਗੀ ਆ ਤਾਂ ਦੱਸਿਓ ਜ਼ਰੂਰ। ਤੇ ਗਾਂ ਦਾ ਦੁੱਧ ਨਾਲੇ ਤਾਂ ਆਪਾਂ ਨੂੰ ਗਰਮੀ ਵਧੀਆ ਕਢਾਊ। ਜਦੋਂ ਆਪਾਂ ਨੂੰ ਕੋਈ ਐ ਹੁੰਦਾ ਨਾ, ਕੋਈ ਗੱਲ ਹੁੰਦੀ ਆ, ਜਦੋਂ ਕੋਈ ਆਪਾਂ ਨੂੰ ਆੜ੍ਹਤੀ ਇਹੀ ਆ ਜਾਂ ਖੇਤੀ ਦੀ ਆੜ੍ਹਤ ਹੈ ਜਾਂ ਪਸ਼ੂ ਦੀ ਆੜ੍ਹਤ ਹੈ, ਜੱਟ ਜ਼ਿਮੀਂਦਾਰ ਹੈ, ਚਾਹੇ ਕੋਈ ਵੀ ਕੰਮ ਕਰਦਾ ਬੰਦਾ ਹਨਾ ਪੁੱਤ, ਤੇ ਅਗਲੇ ਨੂੰ ਆੜ੍ਹਤ ਬਣੀ ਰਹਿੰਦੀ ਆ, ਆਪਾਂ ਨੂੰ ਆਹਰ ਲੱਗਿਆ ਰਹਿੰਦਾ, ਮੇਰੀ ਕੱਟੀ ਪਲ ਗਈ, ਮੇਰੀ ਵੱਛੀ ਪਲ ਗਈ, ਮੇਰੀ ਗਾਂ ਦੁੱਧ ਦਿੰਦੀ ਹੈ, ਮੇਰੀ ਮੱਝ ਦੁੱਧ ਦਿੰਦੀ ਹੈ, ਕੋਈ ਦੁੱਧ ਜੇ ਵਾਲੀ ਸੀਲ ਜੀ ਗਾਂ ਮਿਲ ਜੇ ਆਪਾਂ ਲੈ ਲਈਏ। ਚੱਲ ਐਂ ਦਸੀ ਤੇ ਕੰਮ ਚੱਲ ਪੈਂਦਾ, 10 ਦਿਨ ਫੇਰ ਵਧੀਆ ਨਿਕਲ ਜਾਂਦੇ ਨੇ, ਖਾਤੇ 'ਚ ਦੁੱਧ ਜਾਂਦਾ, ਦਸੀ ਪੈ ਜਾਂਦੀ ਹੈ ਤੇ ਦੁੱਧ ਨਾਲ ਵਧੀਆ ਕਬੀਲਦਾਰੀ ਜੀ ਤੁਰੀ ਜਾਂਦੀ ਹੈ। ਇੱਧਰੋਂ ਉੱਧਰੋਂ ਪੈਸੇ ਤਾਂ ਪਤਾ ਹੀ ਪੁੱਤ ਤੁਹਾਨੂੰ ਪਤਾ ਹੀ ਹੈ, ਤੇ ਰੋਜ਼ ਹੀ ਲੋੜ ਆ ਪੈਸੇ ਦੀ ਤਾਂ, ਤੇ ਗਾਂ ਹੀ ਆਪਾਂ ਨੂੰ ਵਧੀਆ ਮਿਲ ਜੇ, ਹਨਾ? ਤੇ ਗਾਂ ਹੀ ਆਪਾਂ ਨੂੰ ਪੁੱਤ ਵਧੀਆ ਮਿਲ ਜੇ ਆਪਾਂ ਨੂੰ, ਹਨਾ? ਫਿਰ ਆਪਣਾ ਦੁੱਧ ਨਾਲ ਕੰਮ ਚੱਲੀ ਜਾਊਗਾ। ਇੰਨੇ ਇੱਕ ਮੈਂਸ ਆਪਣੀ ਸੱਜਰ ਸੂਈ ਹੈਗੀ, ਇੰਨੇ ਫਿਰ ਆਪਣੀ ਲੀਲੀ ਰਾਵੀ ਸੂ ਪੂਗੀ। ਚਾਰ ਜੇ ਪਾਉਣ ਵੇਲੇ, ਜੀਰੀ ਜੀ ਲਾਉਣ ਵੇਲੇ ਆਪਣੀ ਉਹ ਸੂ ਪੂ, ਫਿਰ ਆਪਣਾ ਦੁੱਧ ਨਾਲ ਦੁੱਧ ਰਲੀ ਜਾਊਗਾ। ਵਾਹਿਗੁਰੂ ਤੰਦਰੁਸਤੀ ਰੱਖੇ ਤੇ ਡੰਗਰ ਪਸ਼ੂਆਂ ਨੂੰ, ਆਪਾਂ ਨੂੰ ਸਾਰਿਆਂ ਨੂੰ। ਤੇ ਇੰਨੇ ਆਹੇ ਆਹਰ ਲੱਗਿਆ ਆਪਾਂ ਤੁਰੇ ਫਿਰਦੇ ਆਂ ਆੜਤ ਨਾਲ, ਤੇ ਕੱਖ ਪਾ ਲਏ, ਨਵ੍ਹਾ ਲੀਆਂ, ਖੁੰਨ ਲੀਆਂ, ਖੋਲ੍ਹ ਲੀਆਂ, ਘਰ 'ਚ ਜੀ ਲੱਗਿਆ ਰਹਿੰਦਾ। ਤੇ ਵਿਹਲੇ ਨੇ ਤਾਂ ਫਿਰ ਜ਼ਿਆਦਾ ਲੱਤਾਂ ਦੁਖਦੀਆਂ ਨੇ ਸਭ ਦੀਆਂ। ਕੰਮ ਨਾਲ ਚੰਗਾ ਦਿਨ ਨਿਕਲਦਾ, ਚੰਗੀ ਨੀਂਦ ਵੀ ਆ ਜਾਂਦੀ ਹੈ ਫਿਰ। ਨਹੀਂ ਵਿਹਲੇ ਦੇ ਕਿਉਂ ਦਿਨੇ ਵੀ ਪੈ ਰਿਹਾ, ਆਥਣੇ ਵੀ ਪੈ ਰਿਹਾ, ਫਿਰ ਆਪਾਂ ਕਹਿੰਦੇ ਨਾ ਕੋਈ ਨਾ ਉੱਠ ਖੜਾਂਗੇ। ਤੇ ਘਰ ਦਾ ਪਸ਼ੂ ਦਾ ਇਹੀ ਹੁੰਦਾ, ਚੰਗੀ ਚਾਹ ਪੀ ਲੈਂਦੇ ਆਪਾਂ, ਚੰਗਾ ਮੱਖਣ ਖਾ ਲੈਂਦੇ ਹਾਂ, ਚੰਗੀ ਲੱਸੀ ਪੀ ਲੈਂਦੇ ਹਾਂ, ਨਾਲੇ ਜਿਹੜਾ ਬਚਦਾ ਖੁਚਦਾ ਆਪਾਂ ਡੇਅਰੀ 'ਚ ਪਾ ਦਿੰਦੇ ਹਾਂ ਪੁੱਤ। ਤੇ ਇੰਨੀਆਂ ਜਿਹੀਆਂ ਆਪਣੀਆਂ ਗੱਲਾਂ ਬਾਤਾਂ ਨੇ, ਆਪਦੇ ਘਰੇ ਆੜਤ ਲੱਗਿਆ ਤੇ ਚੰਗਾ ਖਾਂਦੇ ਹਾਂ, ਚੰਗਾ ਪੀਂਦੇ ਹਾਂ ਪੁੱਤ। ਤੇ ਕੰਮ ਨਾਲ ਹੀ ਮੁੱਲ ਪੈਂਦਾ, ਕੋਈ ਵੀ ਬੰਦਾ ਚਾਹੇ ਦੀ ਬਿਨਾਂ ਕੰਮ ਤੋਂ ਕੋਈ ਮੁੱਲ ਨਹੀਂ ਪੈਂਦਾ। ਉਹਨਾਂ ਦੇ ਘਰੇ ਜਾ ਕੇ ਆਪਣੀ ਮੱਝ ਵਧੀਆ ਵਧੀਆ ਮਿਲੇ, ਵਧੀਆ ਦੁੱਧ ਦੇਵੇ। ਤੇ ਮੂਹਰੇ ਫਿਰ ਪਤਾ ਨਹੀਂ ਕਿਹੜੀ ਤਰੀਕ ਨੂੰ, ਕਿਹੜੇ ਮਹੀਨੇ ਨੂੰ ਉਹਨੇ ਸੂਣਾ। ਛੇਵਾਂ ਮਹੀਨਾ ਲੱਗਿਆ ਹੋਇਆ, ਦੇਖ ਲਾ, ਉਹਦੇ ਰਹਿ ਗਏ 5 ਮਹੀਨੇ ਰਹਿ ਗਏ ਸੂਣ ਦੇ। ਅਗਲੇ ਨੂੰ ਫੇਰ ਮਹਾਰਾਜ ਤੰਦਰੁਸਤੀ ਰੱਖੇ, ਸੂ ਪੂਗੀ, ਦੁੱਧ ਹੋ ਜਾਊਗਾ। ਤੇ ਹੁਣ ਮੈਂ ਮੈਸਾਂ ਵੱਲ ਜਾਂਦੀ ਹਾਂ, ਨਾਲੇ ਤਾਂ ਪਾਣੀ ਪਿਆਉਂਦੀ ਹਾਂ। ਦੋ ਮੈਸਾਂ ਰਹਿ ਗਈਆਂ, ਬੈਠੀਆਂ ਨੇ, ਕੱਖ ਜੇ ਖਾ ਕੇ ਵੀ ਤੂੰ ਬਹਿ ਗਈਆਂ। ਚੱਲ ਜਿੰਨੇ ਦਿਨ ਆਪਣੇ ਘਰੇ ਉਹਦਾ ਨਜਲਤੀ ਉਹਨੇ ਚੁਗ ਲਿਆ, ਗਾਹਾਂ ਅਗਲੇ ਨੂੰ ਵਾਧਾ ਕਰੇ ਪੁੱਤ। ਤੇ ਇਹੀ ਹੁੰਦਾ ਜੇ ਖੁਸ਼ ਕਿੱਲੇ ਤੋਂ, ਤੇ ਆਪਾਂ ਫਿਰ ਖੁਸ਼ ਹੋ ਕੇ ਖਿਲਾਉਂਦੇ ਹਾਂ ਜਦੋਂ ਅਗਲੇ ਨੂੰ ਵਾਧਾ ਹੁੰਦਾ। ਅਸੀਂ ਪਸ਼ੂ ਵੇਚਿਆ ਕਦੇ ਵੀ ਨਹੀਂ ਐਂ ਕਿਹਾ ਵੀ ਆਏ ਕੁੱਲੀ ਖਾਲੀ ਹੋ ਗਈ, ਕੁੱਲੀ ਖਾਲੀ ਕਿਉਂ ਹੋ ਗਈ? ਆਪਾਂ 7 ਮਹੀਨੇ ਉਹਦਾ ਦੁੱਧ ਪੀ ਲਿਆ ਵਧੀਆ, ਤੇ ਪੈਸਿਆਂ ਦੀ ਆਪਾਂ ਨੂੰ ਲੈ ਕੇ ਗਏ ਨੇ, ਹੈਂ। ਤੇ ਵਧੀਆ ਅਗਲੇ ਨੂੰ ਵਾਧਾ ਕਰੇ ਸੱਚੇ ਪਾਤਸ਼ਾਹ, ਜਿਵੇਂ ਆਪਾਂ ਨੂੰ ਵਾਧਾ ਕਰਿਆ, ਸਾਨੂੰ ਵਾਧਾ ਹੀ ਕਰਿਆ, ਬਸ ਥੋੜ੍ਹੀ ਜਿਹੀ ਕੌੜ ਤੀ, ਤੇ ਕੌੜ ਤੀ ਜ਼ਿਆਦੇ। ਤੇ ਮੇਰੇ ਹੱਥ ਪੈ ਗਈ ਤੀ, ਤਰਸੇਮ ਨੇ ਇਸ ਕਰਕੇ ਵੇਚਤੀ, ਕਹਿੰਦਾ ਬੀਬੀ ਤੂੰ ਨਹੀਂ ਹਟਦੀ ਚੋਣੋਂ ਵੇਲੇ ਕੁਵੇਲੇ, ਮੈਂ ਅੰਦਰ ਪਿਆ ਰਹਿ ਜੂ, ਤੈਨੂੰ ਲੱਤੜ ਨਾ ਦੇਵੇ ਕਦੇ। ਆਹ ਡਰਦੇ ਮਾਰੇ ਨੇ ਵੇਚਤੀ। ਦੁੱਧ ਸੁੱਖ ਨਾਲ ਬਹੁਤ ਸੋਹਣਾ ਉਹਦੇ ਥੱਲੇ, ਤੇ ਆਪੇ ਪਤਾ ਲੱਗ ਜੂ ਜਦੋਂ ਅਗਲਾ ਚੋਊਗਾ। ਤੜਕੇ ਮੈਂ ਤਾਂ ਐਂ ਹੈਰਾਨ ਆ ਵੀ ਭਾਈ ਨੇ ਸੁਰਕ ਦੇਣੇ ਚੋ ਲਈ ਵਿਚਾਰੇ ਨੇ। ਵਧੀਆ ਸਿਆਣੀ ਰਹੀ ਮੈਂਸ ਨਾ, ਜਦੋਂ ਅੰਨ ਜਲ ਹੁੰਦਾ। ਪਹਿਲਾਂ ਦੋ ਆਏ ਤੇ ਹੋਰ ਉਹਨਾਂ ਤੋਂ ਖੜੀ ਹੋਈ ਨਹੀਂ, ਪਤਾ ਨਹੀਂ ਇਹ ਬੋਚ ਕੇ ਜੇ ਬਹਿ ਗਿਆ ਥੱਲੇ ਵਿਚਾਰਾ।
ਹਾਂਜੀ, ਜੋ ਟਾਈਮ ਹੈ ਦੁਪਹਿਰ ਦਾ, 2 ਵੱਜ ਚੁੱਕੇ ਨੇ। ਕੱਲ੍ਹ ਦੇ ਸਾਡੇ ਨਾ ਖਣ ਡਿੱਗ ਪਏ ਦੋ ਬਾਲੇ, ਊਂ ਸਾਰੀ ਆਹ ਤੂੜੀ ਵਾਲੀ ਸੁਭਾਅ ਤਾਂ ਬਹੁਤ ਵੱਡੀ। ਤੇ ਇਹ ਦੋ ਖਣਾਂ 'ਚ ਪੁਰਾਣੇ ਬਾਲੇ ਪਾ ਦਿੱਤੇ ਉਹਨੂੰ, ਥੋੜ੍ਹੇ ਰਹਿ ਗਏ ਸੀ ਬਾਲੇ, ਦੋਨੇ ਹੀ ਇਹ ਸਿਉਂਕ ਨਾਲ ਗਲ ਕੇ ਡਿੱਗ ਪਏ। ਤੇ ਮਿਸਤਰੀ ਪੁੱਛਿਆ, ਨਵੇਂ ਬਾਲੇ ਲਿਆ ਕੇ, ਹੁਣ ਪੁਰਾਣੇ ਕਿਸੇ ਨੇ ਘੱਟ ਆਇਆ ਤੀ, ਉਹ ਆਪਾਂ ਨਵੇਂ ਕਹਿੰਦੇ ਹਾਂ, ਬਾਲੇ ਲਿਆ ਕੇ ਪਾਏ ਨੇ, ਕਾਗਜ਼ ਪਾ ਕੇ ਇੱਟਾਂ ਚਿਣ ਕੇ ਹੁਣ ਉੱਤੇ ਫਰਸ਼ ਲਾਵਾਂਗੇ ਇਹਦੇ।
ਬਹੁਤ ਟਾਈਮ ਪੁੱਟ ਗਿਆ, ਹੇਠੋਂ ਇੱਟਾਂ ਤੂੜੀ 'ਚ ਡਿੱਗ ਪਈਆਂ, ਨਾਲੇ ਤੂੜੀ ਖਰਾਬ ਹੋ ਗਈ। 15-20 ਹਜ਼ਾਰ ਦਾ ਨੁਕਸਾਨ ਹੋ ਗਿਆ ਥੋੜ੍ਹੀ ਜਿਹੀ ਗੱਲ ਨਾਲ ਹੀ। ਚਲੋ ਹੁਣ ਸੱਤ ਪਈ ਕਿਉਂ ਹੁਣ ਜੀ, ਉਹ ਤੂੜੀ ਤਾਂ ਕੱਢ ਕੇ ਬਾਹਰੇ ਕੱਢ ਲਾਂਗੇ, ਸਾਫ਼ ਕਰ ਲਾਂਗੇ, ਮੱਝਾਂ ਨੂੰ ਵੀ ਪਾ ਲਾਂਗੇ। ਆਪਦੀ ਮੱਝਾਂ ਨੂੰ ਸਾਫ਼ ਕਰਕੇ ਪੈ ਜੂ ਝਾਰ ਕੇ, ਕਿ ਜਿਹੜੀ ਨਵੀਂ ਤੂੜੀ ਆਪਾਂ ਪਾਉਣੀ ਆ ਗਾਂ ਵਾਲੇ ਸਾਲ ਖਾਤਰ, ਉਹ ਵਧੀਆ ਪੈ ਜੂਗੀ। ਉਪਰਾਲਾ ਕਰਿਆ ਸੀ ਪੰਜ ਜਣੇ ਅੱਜ ਇਸੇ ਕੰਮ ਤੇ। ਤੇ ਆਹ ਪਾਣੀ ਢੋ ਰਹੇ ਨੇ ਬਾਈ ਹੋਰੀ। ਕਿਵੇਂ ਬਾਈ ਸੀਰਾ? ਠੀਕ ਹੈ। ਸੀਰਾ ਆਪਣਾ ਪੱਕਾ ਬੰਦਾ, ਤੁਹਾਨੂੰ ਪਤਾ ਹੀ ਹੈ। ਤੇ ਬਾਈ ਕਾਕਾ ਵੀ ਆਇਆ ਅੱਜ। ਕਿਵੇਂ ਕਾਕੇ? ਠੀਕ ਹੈ। ਤੇ ਤੁਹਾਨੂੰ ਵਿਊ ਦਿਖਾ ਦਈਏ ਕੋਠੇ ਤੋਂ। ਪੱਕੀਆਂ ਪਈਆਂ ਨੇ ਕਣਕਾਂ, ਦੇਖੋ ਜੂ ਉਹ ਨਹਿਰ ਆ ਗਈ ਵੱਡੀ ਬਾਈ, ਕੋਟਲਾ ਬ੍ਰਾਂਚ, ਉੱਥੇ ਤੱਕ ਆਪਣੇ ਪਿੰਡ ਦੀ ਕਣਕ ਹੀ ਹੈ। ਤੇ ਜਵਾਰ ਕੇ ਵਾਲੀ ਤਾਂ ਉੱਧਰ ਰਹਿ ਗਈ ਨਾ, ਇੱਧਰ ਰਹਿ ਗਈ ਜਵਾਰ ਕੇ ਵਾਲੀ, ਚੌਂਟਾ ਸਾਹਿਬ ਵਾਲੀ ਹੈ। ਤੇ ਜਿਹੜੀ ਮਿੱਟੀ ਉੱਤੇ ਪਾਈ ਸੀ ਉਹ ਪੱਕੀ ਐ ਪੱਥਰ ਵਰਗੀ ਸੀ ਜੀ। ਹੁਣ ਉਹਨੂੰ ਕੁੱਟ ਕੇ ਬਰੀਕ ਬਣਾ ਰਿਹਾ, ਉਹੀ ਮਿੱਟੀ ਪਾਵਾਂਗੇ। ਇਹ ਜਿਹੜੀ ਮਿੱਟੀ ਆ ਸੂਏ ਦੀ ਕੇਰ ਆ ਜੀ। ਇਹ ਕੇਰ ਜਿੱਥੇ ਜੰਮ ਜੇ ਸੀਮੈਂਟ ਵਰਗੀ ਹੁੰਦੀ ਹੈ ਕੇਰ, ਤੇ ਇਹਦਾ ਜੈਕ ਲੱਗ ਜਾਂਦਾ ਜੀ। ਮੈਂ ਨਾਲ ਲੱਗਿਆ ਸੀ, ਮੈਂ 2-4 ਮਿੰਟ ਮੈਂ ਵੀਡੀਓ ਬਣਾ ਲਾਂ, ਤੁਹਾਨੂੰ ਦਿਖਾ ਦਾਂ। ਇਹ ਨਵੇਂ ਕੰਮ ਉਹੀ ਵੱਜ ਜਾਂਦੇ ਜਿਹੜੇ ਉਹ ਕੰਮ ਨੇ ਜੀ। ਸਾਨੂੰ ਐਂ ਤੀ ਵੀ ਸੁਭਾਅ ਤਾਂ ਪੂਰੀ ਵਧੀਆ, ਜਦੋਂ ਦੇਖਿਆ ਵਿੱਚ ਵੜ ਕੇ ਤੂੜੀ ਉੱਤੇ ਚਕਾਈ ਪਰਸੋਂ ਚੌਥੇ ਤੂੜੀ ਵੇਚੀ ਤੀ ਕੁਛ, ਤੇ ਅੱਧੀ ਤੂੜੀ ਰਹਿ ਗਈ ਜੀ, ਅੱਧੀ ਤੂੜੀ ਰਹਿ ਗਈ, ਕਾਰਨ ਇਹੀ ਸੀ। ਤੇ ਉਹ ਛੱਡ ਗਏ ਗਲੀ ਹੋਈ ਤੂੜੀ, ਕਿਉਂ ਜੀ ਤੂੜੀ ਆ ਸਸਤੀ ਜੀ, ਉਹਦੇ ਕਰਕੇ ਹਰੇਕ ਨੱਕ ਮਾਰ ਕੇ ਚੀਜ਼ ਲੈਂਦਾ ਜਦੋਂ ਸਸਤੀ ਹੁੰਦੀ ਹੈ। ਜਦੋਂ ਚੀਜ਼ ਮਹਿੰਗੀ ਹੁੰਦੀ ਹੈ ਫਿਰ ਮਾੜੀ ਚੀਜ਼ ਵੀ ਵਿਕ ਜਾਂਦੀ ਹੈ। ਤੇ ਚਲੋ ਇਹ ਤੂੜੀ ਆਪਾਂ ਆਪਣੇ ਪਸ਼ੂਆਂ ਨੂੰ ਪਾ ਲਾਂਗੇ, ਕੁਛ ਨਹੀਂ ਹੋਇਆ, ਇਹਨੂੰ ਉੱਤੋਂ ਸਾਫ਼ ਕਰਕੇ ਝਾਰ ਕੇ ਤੇ ਨਵੀਂ ਸਾਂਭ ਦਾਂਗੇ। ਤੇ ਵਿੱਚ ਵੀਰ ਕਮੈਂਟ ਨਾ ਕਰਨ ਵੀ ਆਪਦੇ ਪਸ਼ੂ ਨੂੰ ਇਹ ਕਿਉਂ ਪਾਉਣੀ ਹੈ, ਖਰਾਬ ਨਹੀਂ ਹੋਈ ਜੀ, ਮਾੜੀ ਮੋਟੀ ਉੱਤੇ ਮਿੱਟੀ ਡਿੱਗੀ ਸੀ, ਉਹ ਨਹੀਂ ਅਸੀਂ ਚੱਕ ਦਾਂਗੇ ਪੰਜ ਚਾਰ ਪੰਡਾ, ਦੂਜੀ ਤੂੜੀ ਵਧੀਆ ਹੀ ਹੈ। ਤੇ ਮਿਸਤਰੀ ਸਾਹਿਬ ਕਿਵੇਂ ਹੋ? ਠੀਕ ਹੋ? ਠੀਕ ਹੈ, ਠੀਕ ਹੈ। ਲਓ ਜੀ, ਸ਼ਾਮਾਂ ਦੇ ਟਾਈਮ ਹੋ ਚੁੱਕੇ ਨੇ। ਸੀਰੇ ਕੈ ਰਹਿ ਗਏ ਬੱਠਲ, ਇੱਕ ਕਿ ਦੋ ਹੈ? ਤੇ ਲੈਂਟਰ ਸਾਡਾ ਪੈ ਚੁੱਕਿਆ, ਦੇਖੋ ਲੈਂਟਰ ਸਾਡਾ। ਕੰਮ ਪੱਕਾ ਹੀ ਕਰਿਆ ਫਿਰ ਬਾਈ, ਪੰਜ ਦਿਨ ਸਾਡਾ ਫੁੱਟ ਗਿਆ ਸਾਰਾ, ਸਾਰਾ ਦਿਨ ਫੁੱਟ ਗਿਆ। ਕੱਲ੍ਹ ਫੁੱਟ ਗਿਆ ਦੋ ਜਣਿਆਂ ਦਾ ਭੰਨਣ ਤੇ, ਤੇ ਪਹਿਲਾਂ ਹੀ ਸੀਮੈਂਟ ਬਾਹਲਾ ਲੱਗਿਆ ਹੋਇਆ ਸੀ ਸਾਡੇ ਕੋਲ। ਬਾਤਰ ਦਾ ਮਿਸਤਰੀ ਤੀ, ਵਧੀਆ ਮਿਸਤਰੀ ਤੀ, ਤੇ ਮਤਲਬ ਕਿ ਕੰਮ ਖਿੱਚ ਲਿਆ। ਹੁਣ ਤਿੰਨ ਬੱਠਲਾਂ ਦਾ ਕੰਮ ਰਹਿ ਗਿਆ। ਮਿਸਤਰੀ ਸਾਹਿਬ, ਹੈਲੋ, ਹਾਏ, ਇੱਧਰ ਝਾਕੋ ਮਾੜਾ। ਸਤਿ ਸ਼੍ਰੀ ਅਕਾਲ ਕਹੋ। ਠੀਕ ਹੈ ਜੀ। ਨਾਲ ਦਵਿੰਦਰ ਲੱਗਿਆ ਪਿਆ। ਦਵਿੰਦਰ ਸਿੰਘ, ਕਿਵੇਂ?
ਬਾਈ, ਜਿਹੜਾ ਉਹ ਬੱਠਲ ਦਾ ਰਹਿੰਦਾ ਤੇ ਪਾ ਦਿਓ ਇਹ 'ਚ ਵੀ ਸੀਮੈਂਟ ਕੇਰਾਂ। ਬੋਰੀ ਆ ਗਈ, ਪਾ ਦੋ, ਕੁਛ ਨਹੀਂ ਹੁੰਦਾ ਬੋਰੀ ਨੂੰ। ਨੀਤੂ ਆਇਆ ਦੇਖ, ਆ ਚੜ੍ਹਿਆ, ਚੜ੍ਹਿਆ ਜਾ। ਨੀਤੂ ਵੀ ਆ ਗਈ ਵਿਚਾਰੀ। ਚੜ੍ਹਿਆ, ਡਰਨਾ, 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 ਮਾਰ ਛਾਲ। ਉਹ ਖੜੀਆਂ ਨੇ ਬੀਬੀ ਉਰੇ ਵੀ। ਦੇਖੋ ਆਪਣੀ ਹਵੇਲੀ ਬਾਹਰਲੀ ਕਿਵੇਂ ਲੱਗ ਰਹੀ ਹੈ ਜੀ। ਇੰਨੇ ਭਾਂਤੇ ਸਾਟਰ ਨੇ ਪੌੜੀਆਂ ਵਾਂਗੂ। ਦੇਖੋ। ਆ ਜਾ ਪੁੱਤ।
ਵੀਡੀਓ ਪੂਰੀ ਕਰਤੀ ਸੀ।
ਲੱਡੂ ਕਿੱਥੇ ਨੇ? ਮਾਂ ਕਿਤੇ ਲਿਆਈਆਂ ਲੱਡੂ? ਫੜਾਇਆ ਪੰਜ ਚਾਰ, ਬਾਹਲਾ ਪੁੰਨ ਲੱਗੂ। ਲੰਗਰ ਤੇ ਪਾਇਆ ਇੱਥੇ। ਚਲੋ ਜੀ, ਚਲੋ ਜੀ, ਕੰਮ ਆਪਣਾ ਨਿਬੜ ਗਿਆ ਤੇ ਕਰਦੇ ਆਂ ਬਲੌਗ ਇੱਥੇ ਹੀ। ਨੀਤੂ ਕਿਵੇਂ ਫਿਰ? ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੰਮ ਨਿਬੜ ਗਿਆ, ਓਕੇ ਬਾਏ। ਤੇ ਇੱਧਰ ਜਾ ਕੇ ਤਸਵੀਰ, ਬਾਏ।